ਬਾਬਾ ਈਸ਼ਰ ਸਿੰਘ ਉਹਨਾਂ ਦਾ ਪਾਵਨ ਪਵਿੱਤਰ ਦਿਹਾੜਾ ਆਗਮਨ ਦਾ। ਸਾਡੇ ਵੱਡੇ ਭਾਗ ਹਨ। ਬਾਬਾ ਜੀ ਦੇ ਹੁੰਦੇ ਵੀ ਆ ਕੇ ਅਸੀਂ ਕੀਰਤਨ ਕਰਦੇ ਸੀ ਉਹਨਾਂ ਦੇ ਚਰਨਾਂ ਵਿੱਚ। ਕਈ ਵਾਰ ਬਾਬਾ ਜੀ ਸਾਡੇ ਕੋਲ, ਬਾਬਾ ਈਸ਼ਰ ਸਿੰਘ ਜੀ ਦਰਸ਼ਨ ਦਿੰਦੇ ਸੀ ਸੋਲਨ ਆਸ਼ਰਮ ਤੇ ਨਾਲ ਦਿੱਲੀ ਵਿੱਚ ਪੂਸਾ ਰੋਡ ਤੇ ਨਿਜ ਥਾਂ। ਉਹਨਾਂ ਦੇ ਮਗਰੋਂ ਵੀ ਬਾਬਾ ਸਾਧੂ ਸਿੰਘ ਜੀ, ਉਹਨਾਂ ਦਾ ਖੂਬ ਆਣਾ ਜਾਣਾ, ਆਸ਼ੀਰਵਾਦ ਦੇਣਾ ਸੋਲਨ ਆਸ਼ਰਮ ਤੇ ਫਿਰ ਵੀ ਦਿੱਲੀ ਵਿੱਚ ਨਾਨਕਸਰ ਵਿੱਚ। ਇਹ ਤਾਂ ਇੱਕ ਨਾਨਕ ਦਾ ਸਰੋਵਰ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਲਿਖਵਾਇਆ। ਉਹ ਰਾਮਸਰ ਸੀ, ਰਾਮਸਰ, ਰਾਮ ਦਾ ਸਰੋਵਰ। ਤੇ ਅੱਜ ਅਸੀਂ ਆਏ ਹਾਂ ਨਾਨਕ ਦੇ ਸਰੋਵਰ ਵਿੱਚ ਇਸ਼ਨਾਨ ਕਰਨ। ਇੱਕ ਸਰੀਰਕ ਇਸ਼ਨਾਨ ਇਸ਼ਨਾਨ ਹੈ, ਇੱਕ ਇਸ਼ਨਾਨ ਹੈ ਭੀਤਰ। ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ। ਇਹ ਪਹਿਲਾ ਇਸ਼ਨਾਨ ਹੈ ਸ਼ਾਰੀਰਿਕ। ਫਿਰ ਦੂਜਾ ਇਸ਼ਨਾਨ ਕਿਹੜਾ ਹੈ? ਅੰਮ੍ਰਿਤਸਰ। ਅੰਮ੍ਰਿਤਸਰ ਨਾਵੇਂ। ਹਰ ਗੁਰਸਿੱਖ ਨੇ ਦੋ ਇਸ਼ਨਾਨ ਕਰਨੇ ਹੈ, ਸਰੀਰਕ ਤੇ ਆਂਤਰਿਕ। ਆਂਤਰਿਕ। ਅੱਜ ਸਾਡੇ ਵੱਡੇ ਭਾਗ ਹੈ, ਅਸੀਂ ਨਾਨਕ ਦੇ ਸਰੋਵਰ ਵਿੱਚ ਵੱਡੇ ਭਾਗ ਹਨ ਤੇ ਹੈ ਵੀ ਸ਼ੁਭ ਦਿਹਾੜਾ।